ਸਤਿ ਸ਼੍ਰੀ ਅਕਾਲ ਜੀ, iWorld TV ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਜਸਪਾਲ ਮਾਨ ਤੇ ਤੁਸੀਂ ਜੁੜੇ ਹੋ ਇਸ ਵੇਲੇ ਸਪੈਸ਼ਲ ਐਪੀਸੋਡ ਦੇ ਨਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲਬਾਤ ਕਰਾਂਗੇ sikander singh maluka ਦੇ ਬੇਟੇ gurpreet singh maluka ਦੇ ਨਾਲ, ਕਿਉਂਕਿ ਉਹ ਭਾਜਪਾ ਦੇ ਵਿੱਚ ਚਲੇ ਗਏ ਆ। ਭਾਜਪਾ ਦੇ ਵਿੱਚ ਜਾਣ ਦੀ ਚਰਚਾ ਚੱਲਦੀ ਪਈ ਸੀ, ਕੱਲ੍ਹ ਜਾ ਕੇ ਭਾਜਪਾ ਦੇ ਵਿੱਚ ਜਾਣ ਵਾਲੀ ਚਰਚਾ ਜਿਹੜੀ ਉਹ ਥੰਮ ਗਈ, ਭਾਵ ਕਿ ਉਹ ਚਲੇ ਗਏ। ਉਸ ਤੋਂ ਬਾਅਦ ਚਰਚਾ ਤੋਂ ਬਾਅਦ ਅੱਗੇ ਜਾ ਕੇ ਇੰਟਰਵਿਊ ਦਾ ਦੌਰ ਸ਼ੁਰੂ ਹੋ ਗਿਆ। ਤਾਂ gurpreet singh maluka ਆਪਣੇ ਨਾਲ ਜੁੜੇ ਨੇ, ਤਾਂ ਪੁੱਛਾਂਗੇ ਕਿ ਕੀ ਕਾਰਨ ਰਹੇ, ਕਿਉਂ ਚਲੇ ਗਏ ਭਾਜਪਾ ਦੇ ਵਿੱਚ, ਤੇ ਇਸ ਤੋਂ ਇਲਾਵਾ ਉਹਨਾਂ ਦੇ ਪਤਨੀ ਨੇ ਜਿਹੜੇ ਉਹ ਕੀ ਕਾਰਨ ਰਿਹਾ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ, ਕਹਾਣੀ ਕਿੱਥੇ ਜੇ ਖੜੀ ਆ, ਮਾਨ ਸਾਹਿਬ ਨੇ ਜੋ ਟਵੀਟ ਕੀਤਾ ਉਹਦਾ ਕੀ ਮਾਇਨਾ ਤੇ ਅੱਗੇ ਜਾ ਕੇ ਤਿਆਰੀ ਕਿਸ ਤਰ੍ਹਾਂ ਦੀ ਨਾਲ ਰਹੇਗੀ, ਸਾਰੀਆਂ ਗੱਲਾਂ ਬਾਤਾਂ ਕਰੀਏ ਸ਼ੁਰੂ। ਉਸ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰੀਏ, ਫਿਰ ਗੱਲਬਾਤ ਅੱਗੇ ਵੱਲ ਨੂੰ ਤੋਰਦੇ ਹਾਂ। ਮਲੂਕਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ। ਅੱਛਾ ਮਲੂਕਾ ਸਾਹਿਬ, ਕੱਲ੍ਹ ਦੀ ਨਾ ਚਰਚਾ ਗੁਰਪ੍ਰੀਤ ਜੀ ਜੋ ਹੁੰਦੀ ਪਈ ਆ ਕਿ ਖਾਸ ਕਰਕੇ ਅਸਤੀਫੇ ਨੂੰ ਲੈ ਕੇ, VRS ਨੂੰ ਲੈ ਕੇ, ਹੈ ਨਾ, ਮੈਂ ਚਾਹੂੰਗਾ ਥੋੜ੍ਹਾ ਜਿਹਾ ਪਲੀਜ਼ ਉਹਦੇ ਤੇ ਜ਼ਰੂਰ ਕਲੈਰਿਟੀ ਕਰ ਦਿਓ, ਕਿਉਂਕਿ ਇੱਕ ਪਾਸੇ ਮਾਨ ਸਾਹਿਬ ਪੋਸਟਾਂ ਪਾਈ ਬੈਠੇ ਆ, ਦੂਜੇ ਪਾਸੇ ਤੋਂ ਗੱਲ ਇਹ ਹੈ ਕਿ ਕੱਲ੍ਹ ਤੁਸੀਂ ਜਿੱਦਾਂ ਪੀਸੀ ਕੀਤੀ ਤਾਂ ਉੱਥੇ ਜਿਹੜੇ ਕੇਂਦਰੀ ਮੰਤਰੀ ਨੇ ਪੁਰੀ ਸਾਹਿਬ, ਉਹਨਾਂ ਨੇ ਜਿਹੜਾ ਗੱਲ ਕੀਤੀ ਕਿ ਜਿਹੜਾ ਅਸਤੀਫਾ ਮਨਜ਼ੂਰ ਹੋ ਗਿਆ ਇਹਨਾਂ ਦਾ, ਹੈ ਨਾ, ਤਾਂ ਥੋੜ੍ਹਾ ਪੰਜਾਬੀਆਂ ਨੂੰ ਕਲੈਰਿਟੀ ਦਿਓ ਕਿ ਹੈ ਕੀ ਇਹ ਮਸਲਾ, ਕਿਉਂਕਿ ਕਾਰਨ ਪਤਾ ਕੀ ਉਹਨੂੰ ਲੈ ਕੇ ਪੰਜਾਬੀ ਤੁਹਾਨੂੰ ਪਤਾ ਕਿ ਇੱਕ ਇੱਕ ਤਰਫ ਆਪਣੇ ਆਪਣੇ ਕਮੈਂਟ ਕਰਦੇ ਪਏ, ਕੋਈ ਕਹਿੰਦਾ ਪਿਆ ਜੀ ਹਾਲੇ ਮਨਜ਼ੂਰ ਨਹੀਂ ਹੋਇਆ, ਕੋਈ ਕਹਿੰਦਾ ਜੀ ਮਨਜ਼ੂਰ ਹੋ ਗਿਆ, ਕੋਈ ਤੁਹਾਡੇ ਬਾਰੇ ਪੁੱਠਾ ਬੋਲਦਾ ਪਿਆ ਜਾਂ ਗਲਤ ਕਮੈਂਟ ਕਰਦਾ ਪਿਆ, ਕੋਈ ਮਾਨ ਸਾਹਿਬ ਬਾਰੇ ਬੋਲਦਾ ਪਿਆ।
ਹਾਂਜੀ
ਜੀ।
ਹਾਂਜੀ, ਨਹੀਂ, ਉਹ ਬਿਲਕੁਲ ਮਨਜ਼ੂਰ ਆ ਜੀ। ਉਹ ਹੋਣ ਤੋਂ ਬਾਅਦ ਹੀ ਫਿਰ ਇਹ ਹੋਇਆ। ਜਿਹੜੀ ਗਵਰਨਮੈਂਟ ਆਫ ਇੰਡੀਆ the DOPT ਹੈਗਾ, department of personnel and training ਦਾ, ਉਹ ਉੱਥੋਂ ਹੋ ਕੇ ਫਿਰ ਹੀ ਉਸ ਤੋਂ ਬਾਅਦ ਹੀ ਜੁਆਇਨਿੰਗ ਹੋਈ ਆ।
ਜੀ
ਜਿਹੜਾ BJP ਦਾ ਕੰਮ ਬਹੁਤ ਜਿਵੇਂ ਆਰਗੇਨਾਈਜ਼ਡ ਆ ਤੇ ਉਹ ਸਾਰਾ ਕੁਝ ਦੇਖ ਕੇ ਫਿਰ ਹੀ ਉਹ ਕਰਦੇ ਆ। ਮਤਲਬ ਇਹ ਨਹੀਂ ਹੈਗਾ ਵੀ ਐਵੇਂ ਕੋਈ ਬਿਨਾਂ ਗੱਲ ਤੋਂ ਬਾਤ ਬਾਤ ਹੋਈ ਜਾਵੇ।
ਜੀ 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 ਜੀ। ਅੱਛਾ ਮਲੂਕਾ ਸਾਹਿਬ, ਜੋ ਉਹ ਉਸੇ ਤਰ੍ਹਾਂ ਦੇ ਨਾਲ ਆ, ਪਹਿਲਾਂ ਜਿੱਦਾਂ ਪੰਜਾਬ ਸਰਕਾਰ ਨੂੰ ਇੰਟੀਮੇਟ ਕੀਤਾ ਗਿਆ, ਫਿਰ ਸੈਂਟਰ ਨੂੰ ਵੀ ਕੀਤਾ ਗਿਆ, ਸੈਂਟਰ ਵਾਲਿਆਂ ਨੇ ਐਕਸੈਪਟ ਕਰ ਲਿਆ, ਇਹ ਇਸੇ ਤਰ੍ਹਾਂ ਦੇ ਨਾਲ ਹੋਇਆ ਜੋ ਖਬਰਾਂ ਨੇ ਅੱਜ ਵੀ ਲੱਗੀਆਂ ਹੋਈਆਂ ਨੇ?
ਹਾਂਜੀ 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 ਹਾਂਜੀ।
ਅੱਛਾ, ਮਤਲਬ ਪੰਜਾਬ ਸਰਕਾਰ ਨੂੰ ਤੁਸੀਂ ਪਹਿਲਾਂ ਭੇਜਿਆ ਸੀਗਾ ਰੈਜ਼ਿਗਨੇਸ਼ਨ ਆਪਣਾ ਜਾਂ ਇੰਟੀਮੇਟ ਕੀਤਾ ਸੀ, ਬਾਅਦ ਦੇ ਵਿੱਚ ਨਾਲ ਦੀ ਨਾਲ ਸੈਂਟਰ ਨੂੰ ਵੀ ਕੀਤਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਸੈਂਟਰ ਵਾਲਿਆਂ ਨੇ ਜਿਹੜਾ ਉਹ ਐਕਸੈਪਟ ਕਰ ਲਿਆ।
ਹਾਂਜੀ ਹਾਂਜੀ।
ਜੀ। ਅੱਛਾ ਸਰ,
ਬਕਾਇਦਾ ਉਹਨਾਂ ਨੇ ਇੱਕ ਲੈਟਰ ਦਿੱਤੀ, ਹਾਂ ਬਕਾਇਦਾ ਲੈਟਰ ਦਿੱਤੀ ਆ।
ਅੱਛਾ, ਲੈਟਰ ਤੁਹਾਡੇ ਕੋਲ ਇਨ ਹੈਂਡ ਤੁਹਾਨੂੰ ਮਿਲ ਗਈ ਆ?
ਹਾਂਜੀ ਹਾਂਜੀ ਹਾਂਜੀ
ਉਹ ਲੈਟਰ ਮੇਰੇ ਖਿਆਲ ਨਾਲ 10 ਨੂੰ ਹੀ ਆਈ ਹੈ, 10 ਅਪ੍ਰੈਲ ਨੂੰ ਤੁਹਾਡੇ ਕੋਲੇ?
ਹਾਂਜੀ ਹਾਂਜੀ।
ਠੀਕ ਹੈ ਸਰ, ਠੀਕ ਹੈ। ਤੇ ਇੱਕ ਚੀਜ਼ ਇਹ ਸਾਫ਼ ਕਰਿਓ, ਜਿੱਦਾਂ ਹੁਣ ਕੱਲ੍ਹ ਤੁਸੀਂ ਸੀ ਮੈਮ ਬੋਲ ਰਹੇ ਸੀਗੇ ਕਿ ਜੀ ਭਾਜਪਾ ਦੀਆਂ ਸਾਨੂੰ ਪਾਲਿਸੀਜ਼ ਬੈਸਟ ਲੱਗੀਆਂ, ਤਾਂ ਫਿਰ ਇਹ ਮਤਲਬ ਹੋਣੀ ਕਿਉਂ, ਇਸ ਤੋਂ ਪਹਿਲਾਂ ਕਿਉਂ ਨਹੀਂ, ਕਿਉਂਕਿ ਭਾਜਪਾ ਤਾਂ ਪਿਛਲੇ 10 ਸਾਲ ਤੋਂ ਕੰਮ ਕਰਦੀ ਪਈ ਆ।
ਮੇਰਾ ਜਿਹੜਾ ਮਨ ਸੀ ਨਾ ਜਿਵੇਂ ਵਾਈਫ ਦਾ, ਉਹਦਾ ਥੋੜ੍ਹਾ ਜਿਹਾ ਜਿਵੇਂ ਇਹ ਸੀਗਾ ਸ਼ੁਰੂ ਤੋਂ ਹੀ ਹੈਗਾ ਉਹਨਾਂ ਨੂੰ ਵੀ ਚੰਗਾ ਆਪਦੇ ਫੀਲਡ ਦੇ ਵਿੱਚ ਕੰਮ ਕਰਨ ਦੀ, ਆਪਦੀ ਮਿਹਨਤ ਕਰਨ ਦੀ।
ਜੀ।
ਉਹ ਪਹਿਲਾਂ ਜਿਵੇਂ ਜਦੋਂ BDO ਵੀ ਸਿਲੈਕਟ ਹੋਇਆ, ਉਹ ਟੌਪਰ ਸੀਗੇ ਆਪਦੇ ਬੈਚ ਤੇ, PPSC ਰਾਹੀਂ ਹੋਈ ਸੀ ਸਿਲੈਕਸ਼ਨ।
ਜੀ। ਜੀ।
ਤੇ ਉਸ ਤੋਂ ਬਾਅਦ ਵੀ ਜਿਹੜਾ ਰੂਰਲ ਡਿਵੈਲਪਮੈਂਟ ਦੇ ਵਿੱਚ ਹੋਰ ਐਸੇ ਡਾਇਰੈਕਟਰ, BDPO, DDPO ਦੇ ਤੌਰ ਤੇ ਸਾਰੇ ਇੱਧਰ ਉਹਨਾਂ ਨੇ ਕੰਮ ਕੀਤਾ।
ਜੀ।
ਤੇ ਉਸ ਤੋਂ ਬਾਅਦ ਵੀ ਜਦੋਂ ਇੱਧਰਲੇ ਫੀਲਡ ਦੇ ਵਿੱਚ ਆਏ ਆ, IAS ਬਣੇ, ਉਹ ਉਸ ਟਾਈਮ ਤੋਂ ਜਿਹੜਾ ਹੁਣ ਪੀਰੀਅਡ ਚੱਲ ਰਿਹਾ ਸੀ ਪਿਛਲਾ ਗੌਰਮੈਂਟ ਦਾ ਲੈ ਲਓ 5 ਸਾਲ ਦਾ ਕਾਂਗਰਸ ਦਾ ਜਾਂ ਆਹ, ਜੋ ਉਹਨਾਂ ਦੀ ਮਨ ਦੀ ਸੀਗੀ ਭਾਵਨਾ ਵੀ ਮੈਂ ਚੰਗੀ ਤਰ੍ਹਾਂ ਕੁਛ ਕਰਕੇ ਦਿਖਾਵਾਂ, ਕੁਛ ਪੰਜਾਬ ਲਈ ਕਰਾਂ, ਪੰਜਾਬ ਲੋਕਾਂ ਲਈ ਕਰਾਂ, ਮੈਂ ਹੋਰ ਉਹ ਮਤਲਬ ਹੋਰ ਨਹੀਂ ਸੀ ਰਹੀ।
ਜੀ। ਜੀ।
ਫਿਰ ਉਹਨੇ ਇੱਕ ਸੋਚਿਆ ਵੀ ਕਿਉਂ ਨਾ ਇੱਕ ਹੋਰ ਜਿਹੜਾ ਹੈਗਾ ਵਾਈਡ ਫੀਲਡ ਉਹ ਚੱਲ ਜਾਏ, ਇੱਥੇ ਮੈਂ ਬੈਠ ਕੇ ਉਹ ਟਾਈਮ ਖਰਾਬ ਕਰ ਲਈ ਜਾਏ, ਤੇ ਜਿਹਦੇ ਨਾਲ ਸਾਡੇ ਸਟੇਟ ਦਾ ਵੀ ਕੁਛ ਭਲਾ ਹੋਵੇ, ਸਟੇਟ ਦੀਆਂ ਕੋਈ ਪ੍ਰੋਬਲਮ ਉਹ ਵੀ ਸੋਲਵ ਕਰ ਸਕੀਏ।
ਜੀ। ਜੀ।
ਕਿਉਂਕਿ ਜਿਹੜਾ ਸਾਰਾ ਜਿਵੇਂ ਹੁਣ ਅੱਗੇ ਆਪਾਂ ਨੂੰ ਦੀਂਹਦਾ ਵੀ ਹੁਣ ਗੌਰਮੈਂਟ ਦੀ ਜਿਹੜੀ ਆਉਣੀ ਹੈਗੀ ਆ ਉੱਥੇ ਕੋਈ ਦੋ ਰਾਇ ਨਹੀਂ ਉਹਦੇ 'ਚ।
ਜੀ।
ਫਿਰ ਜਿਹੜੇ ਕੋਈ ਹੱਲ ਵੀ ਹੋਣਾ ਹੁੰਦਾ ਉੱਥੇ ਹੀ ਹੋਣਾ ਹੁੰਦਾ, ਸੈਂਟਰ ਦੇ ਵਿੱਚ ਹੀ ਹੋਣਾ ਹੁੰਦਾ।
ਜੀ। ਜੀ।
ਜਿਹੜੀ ਸਟੇਟ ਤੇ ਸੈਂਟਰ ਦਾ ਜਦੋਂ ਆਪਣਾ ਅਲਾਇੰਸ ਹੁੰਦਾ ਸੀਗਾ ਉਦੋਂ ਬਹੁਤ ਸਟੇਟ ਦੀ ਡਿਵੈਲਪਮੈਂਟ ਹੋਈ। ਆ ਹੁਣ ਜਦੋਂ ਉਹਦੀ ਖਿੱਚੋਤਾਣ ਹੋ ਰਹੀ ਹੈ, ਤੁਸੀਂ ਹੁਣ ਆਪ ਦੇਖ ਲਓ ਵੀ ਸਟੇਟ ਦਾ ਕੀ ਹਾਲ ਹੈ। ਚਲੋ ਬੈਟਰ ਹੈ ਵੀ ਉਸ ਪਲੇਟਫਾਰਮ ਤੇ ਜਾ ਕੇ ਕੰਮ ਕਰੀਏ, ਉੱਥੇ ਮਿਹਨਤ ਕਰੀਏ ਔਰ ਉੱਥੇ ਜਿੰਨਾ ਕੁਛ ਆਪਾਂ ਕਰ ਸਕਦੇ ਹਾਂ ਆਪਦੇ in the interest of state, in the interest of people, ਤੇ ਉਹ ਕਰੀਏ।
ਜੀ।
ਜਿੰਨੀਆਂ ਸਕੀਮਾਂ ਆਉਂਦੀਆਂ ਸੈਂਟਰ ਤੋਂ ਆਉਂਦੀਆਂ ਉਹਨਾਂ ਨੂੰ ਲਾਗੂ ਕਰੀਏ ਸਾਰਿਆਂ ਨੂੰ, ਇੱਥੇ ਆਫਿਸ ਬਣਾ ਕੇ ਵਧੀਆ। ਸੋ ਇਸ ਕਰਕੇ ਫੈਸਲਾ ਕੀਤਾ ਵੀ ਹਾਂ ਇਹ ਚੀਜ਼ ਠੀਕ ਹੈ।
ਜੀ। ਜੀ ਜੀ ਜੀ। ਅੱਛਾ ਗੁਰਪ੍ਰੀਤ ਜੀ, ਇੱਕ ਚੀਜ਼ ਹੋਰ ਸਾਫ਼ ਕਰੋ ਪਲੀਜ਼ ਕਿ ਇਹ ਚੈਨਲ ਕਿਸ ਤਰ੍ਹਾਂ ਦੇ ਬਣਿਆ ਨਾਲ ਬਣਿਆ, ਮਤਲਬ ਤੁਸੀਂ ਭਾਜਪਾ ਨੂੰ ਅਪਰੋਚ ਕੀਤਾ, ਭਾਜਪਾ ਨੇ ਤੁਹਾਨੂੰ ਅਪਰੋਚ ਕੀਤਾ ਜਾਂ ਕੋਈ ਹੋਰ ਬੰਦਾ ਸੀ? ਜਿੰਨੀ ਕੁ ਗੱਲ ਤੁਸੀਂ ਔਨ ਰਿਕਾਰਡ ਕਰਨਾ ਚਾਹੋ ਤਾਂ ਪਲੀਜ਼ ਜ਼ਰੂਰ ਸਾਫ਼ ਕਰਿਓ ਵੀ ਥੋੜਾ।
ਤਾਂ ਦੇਖੋ ਪੋਲੀਟੀਕਲੀ ਚੱਲਦੇ ਹੀ ਰਹਿੰਦੇ ਹੁੰਦੇ ਜੀ, ਤਾਲਮੇਲ ਤਾਂ ਬੰਦੇ ਮਿਲਦੇ ਹੀ ਰਹਿੰਦੇ, ਕਿਤੇ ਮਿਲ ਜੂਗੇ, ਕਿਤੇ ਤੁਸੀਂ ਮਿਲ ਗਏ, ਕਿਤੇ ਕੋਈ ਤੁਹਾਨੂੰ ਮਿਲ ਗਿਆ, ਤੇ ਹੌਲੀ ਹੌਲੀ ਬੰਦਾ ਸੋਚਦਾ ਰਹਿੰਦਾ, ਇੱਕ ਦਿਨ 'ਚ ਤਾਂ ਨਹੀਂ ਹੁੰਦਾ, ਹੌਲੀ ਹੌਲੀ ਬੰਦਾ ਸੋਚਦਾ ਰਹਿੰਦਾ ਸਾਰੇ ਪੱਖਾਂ ਤੋਂ ਵੀ ਹਾਂ ਠੀਕ ਹੈ, ਕਿਵੇਂ ਹੈ, ਮਾਨ ਸਨਮਾਨ ਵੀ ਦੇਖਣਾ ਹੁੰਦਾ ਵੀ ਠੀਕ ਰਹੂਗਾ, ਉਹਦੀ ਵੀ ਜ਼ਰੂਰੀ ਹੁੰਦੀ ਹੈ ਭਰੋਸਾ, ਤਸੱਲੀ।
ਜੀ।
ਤੇ ਫਿਰ ਉਹ ਕਰਨ ਤੋਂ ਬਾਅਦ ਜਿਹੜਾ ਹੈਗਾ ਫਿਰ ਲਿਆ ਫੈਸਲਾ, ਕਾਫੀ ਮਤਲਬ ਵੱਡਾ ਫੈਸਲਾ ਹੁੰਦਾ, ਕਾਫੀ ਜਦੋਂ ਇਸ ਡਿਫੀਕਲਟ ਵੀ ਹੁੰਦਾ, ਪਰ ਜਦੋਂ ਤੁਸੀਂ ਕੁਛ ਕਰਨਾ ਹੁੰਦਾ ਫਿਰ ਕੋਈ ਨਾ ਕੋਈ ਫਿਰ ਤੁਹਾਨੂੰ ਡਿਸੀਜ਼ਨ ਤਾਂ ਲੈਣਾ ਹੀ ਪੈਂਦਾ ਜੇ ਤੁਸੀਂ ਕੰਮ ਕਰਨਾ।
ਜੀ ਜੀ ਜੀ। ਔਰ ਇਹ ਪਲੈਨਿੰਗ ਜਿਸ ਤਰ੍ਹਾਂ ਦੀਆਂ ਪਹਿਲਾਂ ਖਬਰਾਂ ਲੱਗ ਰਹੀਆਂ ਸੀਗੀਆਂ, ਮੇਰੇ ਖਿਆਲ ਨਾਲ ਕਈ ਮਹੀਨੇ ਤੋਂ ਚੱਲਦੀ ਪਈ ਸੀ।
ਜ਼ਿਆਦਾ ਮਹੀਨਿਆਂ ਤੋਂ ਤਾਂ ਨਹੀਂ, ਥੋੜੇ ਕੁਛ ਆ ਪਿਛਲੇ ਆ ਜਦੋਂ ਦੀ ਬਸ ਨਿਊਜ਼ ਲੱਗ ਰਹੀ ਹੈ ਉਹਨਾਂ ਦੇ ਚੱਲ ਰਿਹਾ।
ਹੂੰ ਓਕੇ ਓਕੇ ਜੀ, ਓਕੇ ਓਕੇ। ਅੱਛਾ ਮਲੂਕਾ ਸਾਹਿਬ, ਇੱਕ ਚੀਜ਼ ਹੋਰ ਸਾਫ਼ ਕਰੋ, ਤੁਸੀਂ ਅਕਾਲੀ ਦਲ ਦੇ ਵਿੱਚ ਵੀ ਇੰਨਾ ਸਮਾਂ ਕੰਮ ਕੀਤਾ ਹੈ ਨਾ, ਸਰਕਾਰ ਵੇਲੇ ਵੀ ਰਹੇ, ਸਰਕਾਰ ਜਦੋਂ ਚਲੀ ਗਈ ਉਸ ਤੋਂ ਬਾਅਦ ਵੀ ਰਹੇ ਆ। ਹੁਣ ਕਈ ਇਸ ਤਰ੍ਹਾਂ ਦੇ ਲੀਡਰ ਵੀ ਦੇਖੇ ਆ, ਲੰਬੀ ਹਲਕੇ ਦੇ ਵੀ ਦੇਖਿਆ, ਸ਼ਾਇਦ ਤੁਸੀਂ ਪਰਸਨਲੀ ਉਹਨਾਂ ਨੂੰ ਜਾਣਦੇ ਵੀ, ਉਹਨਾਂ ਨੇ ਪੋਸਟਾਂ ਵਗੈਰਾ ਪਾਈਆਂ, ਕਹਿੰਦੇ ਜੀ ਕਿ ਮਤਲਬ ਬਹੁਤ ਇਸ ਤਰ੍ਹਾਂ ਦੀ ਸ਼ਬਦਾਵਲੀ ਲਿਖੀ ਤੁਹਾਡੇ ਬਾਰੇ, ਤੁਹਾਡੇ ਪਰਿਵਾਰ ਬਾਰੇ ਕਿ ਜੀ ਮਤਲਬ ਇਹਨਾਂ ਨੇ ਜਦੋਂ ਮਲਾਈਆਂ ਖਾਣੀਆਂ ਸੀ ਉਦੋਂ ਰਹੇ, ਹੁਣ ਜਦੋਂ ਜ਼ਰੂਰਤ ਸੀ ਪਾਰਟੀ ਨੂੰ ਹੁਣ ਛੱਡ ਗਏ ਆ ਜੀ, ਇਹਨਾਂ ਦੇ ਛਿੱਤਰ ਤੱਕ ਮਾਰਨੇ ਚਾਹੀਦੇ, ਸਮਥਿੰਗ ਕੁਛ, ਮਤਲਬ ਇਸ ਤਰ੍ਹਾਂ ਦੇ ਬਹੁਤ ਲੰਬੇ ਲੰਬੀਆਂ ਚੀਜ਼ਾਂ ਨੇ ਜਿਹੜੀਆਂ ਲਿਖੀਆਂ ਨੇ।
ਚਲੋ ਜੀ, ਜਿਹੜੀ ਉਹਨਾਂ ਦੀ ਸ਼ਬਦਾਵਲੀ ਹੈ ਉਹਨਾਂ ਨੂੰ ਮੁਬਾਰਕ।
ਜੀ ਜੀ
ਮਤਲਬ ਮੈਂ ਤਾਂ ਇਸ ਗੱਲ ਦੇ ਉਹ ਹੱਕ 'ਚ ਨਹੀਂ ਹੁੰਦਾ ਵੀ ਐਵੇਂ ਗਲਤ ਬੋਲੀ ਜਾਓ, ਨਿੰਦਾ ਕਰੀ ਜਾਓ।
ਜੀ ਜੀ
ਕਿ ਡੈਮੋਕ੍ਰੇਸੀ 'ਚ ਵੇਖੋ ਹਰੇਕ ਦਾ ਰਾਈਟ ਹੈ ਕੀ ਕਰਨਾ ਨਹੀਂ, ਕਿਹਨੂੰ ਵੋਟ ਦੇਣੀ ਹੈ, ਕਿਹੜੀ ਪਾਰਟੀ ਵੱਲੋਂ ਕੋਈ ਇਲੈਕਸ਼ਨ ਲੜਨੀ ਹੈ, ਤੇ ਹਰੇਕ ਦਾ ਇਲੈਕਸ਼ਨ ਲੜਨ ਦਾ ਵੀ ਰਾਈਟ ਹੈ, ਵੋਟ ਦਾ ਵੀ ਆਪਦੀ ਮਰਜ਼ੀ ਹੈ, ਆਜ਼ਾਦਾਨਾ ਤੌਰ ਤੇ ਜਿਹਨੂੰ ਉਹ ਦੇਣੀ ਹੈ ਉਹ ਦੇ ਸਕਦਾ।
ਜੀ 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 ਜੀ
ਤੇ ਠੀਕ ਹੈ, ਅਕਾਲੀ ਦਲ 'ਚ ਵੀ ਜਿੰਨਾ ਚਿਰ ਰਹੇ ਪੂਰੀ ਮਿਹਨਤ ਲਗਨ ਇਮਾਨਦਾਰੀ ਦੇ ਨਾਲ ਕੰਮ ਕੀਤਾ, 30 ਸਾਲ ਦੀ ਮੇਰੀ ਸੇਵਾ, ਉਹਦੇ 'ਚ ਕੋਈ ਐਸੀ ਗੱਲ ਨਹੀਂ ਵੀ ਕੋਈ ਪਾਰਟੀ ਦਾ ਆਇਆ ਹੋਵੇ ਜਾਂ ਪਾਰਟੀ ਦੇ ਲਈ ਕੋਈ ਕਸਰ ਛੱਡੀ ਹੋਵੇ। ਤੇ ਜੇ ਕੋਈ ਗੱਲ ਨਹੀਂ, ਚਲੋ ਉਹ ਕਹਿਣ ਵਾਲਿਆਂ ਦੀ ਉਹਨਾਂ ਦੀ ਮਰਜ਼ੀ ਆ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ। ਆਪਾਂ ਤਾਂ ਹਮੇਸ਼ਾ ਲੋਕਾਂ ਦੀ ਭਲਾਈ ਬਾਰੇ ਸੋਚਦੇ ਹਾਂ ਕਿ ਕਿਵੇਂ ਹੋ ਸਕਦਾ, ਕਿਵੇਂ ਆਪਾਂ ਵਧੀਆ ਕਰ ਸਕਦੇ ਹਾਂ, ਕਿਵੇਂ ਪੰਜਾਬ ਦਾ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀ ਖੁਸ਼ਹਾਲੀ ਵੱਲ ਜਾ ਸਕਦਾ, ਕਿਵੇਂ ਫਾਇਦਾ ਕਰ ਸਕਦੇ ਹਾਂ, ਕਿਵੇਂ ਜਿਹੜੀਆਂ ਪ੍ਰੋਬਲਮਾਂ ਨੂੰ ਸੋਲਵ ਕਰ ਸਕਦੇ ਹਾਂ।
ਜੀ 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 ਜੀ। ਤੇ ਮਲੂਕਾ ਸਾਹਿਬ, ਅਗਲਾ ਸਟੈਪ ਫਿਰ ਇਲੈਕਸ਼ਨ ਵਾਲਾ ਹੈ, ਕੁਛ ਇੰਸ਼ੋਰੈਂਸ ਜਾਂ ਇਹ ਹੈ ਕਿ ਮਨ ਬਣਾ ਕੇ ਬੈਠੇ ਹੋ ਕਿ ਬਠਿੰਡੇ ਹੀ ਲੜਨਾ ਇਲੈਕਸ਼ਨ?
ਨਹੀਂ, ਉਹ ਤਾਂ ਪਾਰਟੀ ਦੀ ਮਰਜ਼ੀ ਹੈ ਜੀ, ਉਹ
ਜੀ। ਤੇ ਤੁਹਾਡਾ ਮਨ ਕੀ ਕਹਿੰਦਾ?
ਜੋ ਪਾਰਟੀ ਦਾ ਫੈਸਲਾ ਹੋਊਗਾ ਉਹ ਉਸੇ ਤੇ ਨਿਰਭਰ ਹੈ।
ਅੱਛਾ ਜੀ,
ਹਾਂ,
ਠੀਕ ਹੈ ਠੀਕ ਹੈ। ਤੇ ਜੇ ਇਲੈਕਸ਼ਨ ਲੜਨਾ ਪੈ ਗਿਆ ਜਾਂ ਪਾਰਟੀ ਨੇ ਇਲੈਕਸ਼ਨ ਲੜਾ ਦਿੱਤਾ, ਫਿਰ ਵੱਡੇ ਮਲੂਕਾ ਸਾਹਿਬ ਤੁਹਾਡੇ ਨਾਲ ਤੁਰਨਗੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਤੁਰਨਗੇ?
ਉਹ ਵੇਖੋ ਜੀ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਨੂੰ ਪਿਆਰ ਕਰਦੇ ਹਾਂ। ਕਈ ਵਾਰੀ ਹੁਣ ਹੋਰ ਵੀ ਪਰਿਵਾਰਾਂ 'ਚ ਬਹੁਤ ਚੀਜ਼ਾਂ ਇਹੋ ਜਿਹੀਆਂ ਆਉਂਦੀਆਂ ਜਿੱਥੇ ਕਈ ਵਾਰੀ ਸੋਚ ਬਹੁਤ ਹੋ ਜਾਂਦੀ ਹੈ, ਮਤਲਬ ਕਈ ਵਾਰੀ ਫਰਕ ਵੀ ਹੋ ਜਾਂਦਾ ਪੋਲੀਟੀਕਲੀ, ਤੁਹਾਡੇ ਵਿਊਜ਼ ਵੱਖਰੇ ਵੱਖਰੇ ਹੁੰਦੇ ਆ, ਤੇ ਉਹ ਤਾਂ ਬਾਕੀ ਉਹਨਾਂ ਨੂੰ ਜਿਵੇਂ ਠੀਕ ਲੱਗੂਗਾ ਉਹ ਕਰਨਗੇ। ਬਾਕੀ ਆਉਣ ਵਾਲਾ ਸਮਾਂ ਹੀ ਦੱਸਦਾ ਹੁੰਦਾ, ਇਹ ਗੱਲਾਂ ਤਾਂ ਸਮੇਂ ਤੋਂ ਪਹਿਲਾਂ ਤਾਂ ਕੁਛ ਨਹੀਂ ਕਹਿ ਸਕਦੇ।
ਜੀ ਜੀ ਜੀ। ਅੱਛਾ, ਬਠਿੰਡਾ ਦੇ ਵਿੱਚ, ਬਠਿੰਡਾ ਸ਼ਹਿਰ ਨੂੰ ਛੱਡ ਕੇ ਜ਼ਿਆਦਾਤਰ ਤੁਹਾਨੂੰ ਵੀ ਪਤਾ ਜਾਂ ਕੁਛ ਕੁ ਕਸਬਿਆਂ ਨੂੰ ਛੱਡ ਕੇ ਜ਼ਿਆਦਾਤਰ ਹੈਗਾ ਪੇਂਡੂ ਖੇਤਰ ਆ, ਤੇ ਪੇਂਡੂ ਖੇਤਰਾਂ ਦੇ ਵਿੱਚ ਭਾਜਪਾ ਦਾ ਵਿਰੋਧ ਵੀ ਆ, ਫਿਰ ਉਸ ਚੀਜ਼ ਨਾਲ ਤੁਸੀਂ ਕਿਸ ਤਰ੍ਹਾਂ ਦੇ ਨਾਲ ਨਜਿੱਠੋਗੇ, ਉਹਨੂੰ ਲੈ ਕੇ ਕੀ ਰਣਨੀਤੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਦੇਖੋ ਸਾਡੀ ਇਸ ਪਾਸੇ ਜਿਹੜੀ ਹੈਗੀ ਹੈ ਨਵੀਂ ਹੈਗੀ ਹੈ ਨਾ ਐਂਟਰੀ, ਤੇ ਅਸੀਂ ਖੁਦ ਜਿਹੜੇ ਹੈਗੇ ਆ ਜਿਵੇਂ ਕਿਸਾਨੀ ਨਾਲ ਹੀ ਸੰਬੰਧਿਤ ਆ ਸਾਡਾ ਮੁੱਖ ਕੰਮ ਜਿਹੜਾ ਹੈਗਾ।
ਜੀ ਜੀ।
ਤੇ ਅਸੀਂ ਆਪ ਖੁਦ ਨਹੀਂ ਕੋਈ ਇਹੋ ਜਿਹੀ ਗੱਲ ਚਾਹੁੰਦੇ ਵੀ ਜਿਹੜੀ ਕੋਈ ਕਿਸਾਨੀ ਦੇ ਉਲਟ ਹੋਵੇ ਜਾਂ ਅਸੀਂ ਉਸ ਗੱਲ ਤੇ ਮੋਹਰ ਲਾਈਏ ਜਿਹੜੀ ਕਿਸਾਨੀ ਦੇ ਹੱਕ 'ਚ ਨਾ ਹੋਵੇ, ਫਾਰਮਰ ਤੇ ਉਲਟ ਹੋਵੇ, ਤੇ ਉਹਦੇ ਤਾਂ ਸਿੱਧਾ ਮਤਲਬ ਸਾਨੂੰ ਖੁਦ ਨੂੰ ਵੀ ਉਸ ਚੀਜ਼ ਦਾ ਨੁਕਸਾਨ। ਤੇ ਇਹ ਵੀ ਅਸੀਂ ਸਭ ਨੂੰ ਉਹ ਭਰੋਸਾ ਦਵਾਉਂਦੇ ਵੀ ਜੋ ਉਹ ਚਾਹੁੰਦੇ ਆ ਸਾਰੇ, ਅਸੀਂ ਉਹਨਾਂ ਦੇ ਨਾਲ ਹੈ ਔਰ ਉਹਨਾਂ ਦੀ ਡਟ ਕੇ ਹਮਾਇਤ ਕਰਾਂਗੇ। ਜਿਹੜੀ ਗੱਲ ਉਲਟ ਜਾਂਦੀ ਹੈ ਕੋਈ ਕਿਸਾਨੀ ਦੀ, ਉਹਦੇ ਉੱਥੇ ਜਾ ਕੇ ਬਿਲਕੁਲ ਅਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ। ਉੱਥੇ ਅਸੀਂ ਕੋਈ ਇਹ ਜਿਹੀ ਗੱਲ ਹੈਗੀ ਵੀ ਕੋਈ ਉਲਟ ਜਿਹੜੀ ਹੈਗੀ ਹੈ ਗੱਲ ਕਰਾਂਗੇ, ਹਮੇਸ਼ਾ ਹੱਕ 'ਚ ਡਟਾਂਗੇ। ਉਹਨਾਂ ਦੇ ਵੀ ਬਾਕੀ ਵੀ ਜਿਹੜੇ ਮਸਲੇ ਨੇ ਪੰਜਾਬ ਦੇ ਜਾਂ ਹੋਰ ਪੰਜਾਬੀਆਂ ਦੀ ਗੱਲ ਆ ਜਾਂ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਆ, ਉਹ ਤੇ ਪਹਿਰਾ ਦੇਵਾਂਗੇ।
ਜੀ ਜੀ। ਅੱਛਾ, ਇੱਕ ਚੀਜ਼ ਹੋਰ ਸਾਫ਼ ਕਰੋ ਜੀ, ਬਠਿੰਡਾ ਦੇ ਵਿੱਚ ਲੋਕ ਸਭਾ ਇਲੈਕਸ਼ਨਾਂ ਤਾਂ ਚਲੋ ਇਹ ਮਾਹੌਲ ਬਣਿਆ ਹੀ ਹੋਇਆ ਹੈਗਾ, ਮੰਨ ਲਓ ਫਰਜ਼ ਕਰੋ ਤੁਹਾਨੂੰ ਬਠਿੰਡਾ ਤੋਂ ਇਲੈਕਸ਼ਨ ਲੜਾ ਦਿੱਤੀ ਜਾਂਦੀ ਆ, ਤਾਂ ਉਹਨੂੰ ਲੈ ਕੇ ਮਤਲਬ ਕਿਸ ਤਰ੍ਹਾਂ ਦੀ ਰਣਨੀਤੀ ਆ ਜਾਂ ਕੀ ਤੁਸੀਂ ਐਕਸਪੈਕਟ ਕਰਦੇ ਹੋ ਲੋਕਾਂ ਤੋਂ ਜਾਂ ਕੀ ਲੱਗਦਾ ਤੁਹਾਡੇ ਫੇਵਰ 'ਚ ਹੋਣਗੇ ਰਿਜ਼ਲਟ? ਜੀ।
ਦੇਖੋ, ਹਲੇ ਤਾਂ ਉਹ ਟਾਈਮ ਹੀ ਨਹੀਂ ਨਾ ਆਇਆ ਉਸ ਚੀਜ਼ ਦਾ, ਮਤਲਬ ਕੀ ਫੈਸਲਾ ਕਰਦੀ ਹੈ ਪਾਰਟੀ, ਕੀ ਕੌਣ ਕੈਂਡੀਡੇਟ ਬਣਦਾ ਤੇ ਦੂਜੀ ਪਾਰਟੀਆਂ ਜਿਹੜਾ ਹੈਗੇ ਦੋਵੇਂ ਦੋ ਪਾਰਟੀਆਂ ਦੇ ਹੈਗੇ ਆ ਕੈਂਡੀਡੇਟ, ਹਲੇ ਕਾਂਗਰਸ ਨੇ ਵੀ ਉੱਥੇ ਕੈਂਡੀਡੇਟ ਦੇਣਾ, ਉਹ ਸਾਰੀਆਂ ਚੀਜ਼ਾਂ ਦੇਖ ਕੇ ਫੇਰ ਹੀ ਇਹ ਚੀਜ਼ਾਂ ਦੇ ਅੰਦਾਜ਼ੇ ਲਾਏ ਜਾ ਸਕਦੇ ਨੇ।
ਜੀ।
ਉਹ ਸਾਰਾ ਕੈਸਾ ਉੱਥੇ ਮਾਹੌਲ ਬਣਦਾ, ਕਿਵੇਂ ਸਿਸਟਮ ਬਣਦਾ।
ਜੀ ਜੀ ਜੀ। ਅੱਛਾ, ਮਲੂਕਾ ਸਾਹਿਬ ਨੇ, ਵੱਡੇ ਮਲੂਕਾ ਸਾਹਿਬ sikander singh maluka ਜੀ, ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅਨੁਸ਼ਾਸਨੀ ਕਮੇਟੀ ਆ ਉਹਦੇ ਵਿੱਚ ਵੀ ਰਹੇ, ਅਨੁਸ਼ਾਸਨੀ ਕਮੇਟੀ ਦੇ ਵਿੱਚ ਉਹਨਾਂ ਨੇ ਕਾਰਵਾਈਆਂ ਵੀ ਕੀਤੀਆਂ।
ਹਾਂਜੀ ਹਾਂਜੀ।
ਜੇ ਫਰਜ਼ ਕਰੋ ਹੁਣ ਅਨੁਸ਼ਾਸਨੀ ਕਮੇਟੀ ਉਹਨਾਂ ਤੇ ਕਾਰਵਾਈ ਕਰ ਦਿੰਦੀ ਆ ਜਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੰਦੀ ਹੈ, ਤਾਂ ਉਹਨੂੰ ਲੈ ਕੇ ਤੁਹਾਡੀ ਕੀ ਟਿੱਪਣੀ ਆ?
ਨਹੀਂ, ਜੇ ਤਾਂ ਮੇਰੇ ਕਰਕੇ,
ਜੀ। ਹਾਂ, ਮਤਲਬ ਫਰਜ਼ ਕਰੋ ਕਿ ਤੁਹਾਡੇ ਕਰਕੇ
ਮੇਰੇ ਕੋਲ ਤਾਂ ਕੋਈ ਪਾਰਟੀ ਦਾ ਅਹੁਦਾ ਹੀ ਹੈ ਨਹੀਂ।
ਅੱਛਾ ਜੀ।
ਹਾਂ, ਮੇਰੇ ਕੋਲ ਤਾਂ ਇਸ ਵੇਲੇ ਕੋਈ ਪਾਰਟੀ ਦਾ ਅਹੁਦਾ ਹੀ ਹੈ
ਨਹੀਂ ਨਹੀਂ, ਤੁਹਾਡੇ ਕੋਲ ਨਹੀਂ, ਵੀ ਉਹਨਾਂ ਤੇ ਕਾਰਵਾਈ ਕਰ ਦਿੰਦੇ ਆ ਤਾਂ ਮਲੂਕਾ ਸਾਹਿਬ, ਵੱਡੇ ਮਲੂਕਾ ਸਾਹਿਬ ਤੇ।
ਨਹੀਂ। ਜੇ ਮੇਰੇ ਘਰ ਵਿੱਚ ਮੇਰੇ ਖਿਲਾਫ ਹੋਣੀ ਨਾ, ਉਹ ਤਾਂ ਹੈ ਹੀ ਅਕਾਲੀ ਦਲ।
ਅੱਛਾ, ਨਹੀਂ ਨਹੀਂ, ਜੇ ਫਰਜ਼ ਕਰੋ ਉਹਨਾਂ ਦੇ ਖਿਲਾਫ ਕਿ ਤੁਹਾਡੇ ਪਰਿਵਾਰਕ ਮੈਂਬਰ ਬਾਹਰ ਚਲੇ ਗਏ ਆ ਜੀ, ਮਤਲਬ ਇਸ ਕਰਕੇ।
ਉਹ ਪਾਰਟੀ ਪ੍ਰਧਾਨ ਨੂੰ ਪਤਾ ਜੇ ਕੋਈ ਕਰਨੀ ਹੈ ਜਾਂ ਸੋਚਣਾ ਜਾਂ ਉਹਦੇ ਬਾਰੇ ਕੀ ਕਰਨਾ, ਉਹਦੇ ਬਾਰੇ ਮੈਂ ਤਾਂ ਨਹੀਂ ਕੁਛ ਕਹਿ ਸਕਦਾ।
ਜੀ। ਤੇ ਜੇ ਵੱਡੇ ਮਲੂਕਾ ਸਾਹਿਬ ਨੂੰ ਤੁਹਾਡੇ ਬਰੋਬਰ ਚੋਣ ਮੈਦਾਨ ਚ ਉਤਾਰ ਦਿੱਤਾ ਤੇ ਫਿਰ ਇਲੈਕਸ਼ਨ?
ਉਹ ਫਿਰ ਦੇਖਿਆ ਜਾਊਗਾ, ਔਰ ਮੈਂ ਉਹ ਫਿਰ ਦੇਖਿਆ ਜਾਊਗਾ ਆਉਣ ਵਾਲੇ ਸਮੇਂ 'ਚ ਫਿਰ ਉਸ ਇਕੁਏਸ਼ਨ ਤੇ ਫਿਰ ਕੀ ਕੀ ਸੋਚਣਾ, ਕੀ ਕਰਨਾ।
ਅੱਛਾ ਜੀ ਜੀ ਜੀ। ਅੱਛਾ, ਇੱਕ ਚੀਜ਼ ਹੋਰ ਸਾਫ਼ ਕਰਿਓ ਮਲੂਕਾ ਸਾਹਿਬ, ਮੇਰਾ ਅਖੀਰਲਾ ਸਵਾਲ ਹੀ।
ਜਿਹੜੀਆਂ ਆਉਣ ਵਾਲੇ ਸਮੇਂ ਦੀਆਂ ਗੱਲਾਂ ਅੱਜ ਕੁਛ ਨਹੀਂ ਨਾ ਕਹਿ ਸਕਦੇ ਵੀ ਆ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ ਹਾਂਜੀ।
ਮਲੂਕਾ ਸਾਹਿਬ, ਇੱਕ ਚੀਜ਼ ਹੋਰ ਸਾਫ਼ ਕਰਿਓ, ਤੁਸੀਂ ਪੋਲੀਟੀਕਲੀ ਹੀ ਤੁਹਾਡੇ ਵਖਰੇਵੇਂ ਆ, ਜਿੱਦਾਂ ਕਿ ਤੁਸੀਂ ਪੋਲੀਟੀਕਲੀ ਭਾਜਪਾ ਦੇ ਵਿੱਚ ਚਲੇ ਗਏ ਤੇ ਵੱਡੇ ਮਲੂਕਾ ਸਾਹਿਬ ਅਕਾਲੀ ਦਲ ਦੇ ਵਿੱਚ ਆ ਫਿਲਹਾਲ, ਹੈ ਨਾ? ਤਾਂ ਜਾਂ ਪਰਿਵਾਰਕ ਤੌਰ ਦੇ ਉੱਤੇ ਵੀ ਤੁਸੀਂ ਵੱਖਰੇ ਉਹਨਾਂ ਨਾਲੋਂ ਅਲੱਗ ਤੋਂ ਰਹਿੰਦੇ ਹੋ?
ਨਹੀਂ, ਪਰਿਵਾਰ ਨੂੰ ਤਾਂ ਕੋਈ ਉਹ ਨਹੀਂ ਹੈ, ਮਤਲਬ ਸਾਡੀ ਰਿਹਾਇਸ਼ ਹੈਗੀ ਆ ਪਿੰਡ ਵੀ ਹੈਗੀ, ਚੰਡੀਗੜ੍ਹ ਵੀ ਹੈਗੀ, ਬਠਿੰਡਾ ਵੀ ਹੈਗੀ ਆ।
ਜੀ।
ਤੇ ਬਸ ਉਹ ਜ਼ਿਆਦਾ ਫਿਰ ਜ਼ਿਆਦਾ ਬਠਿੰਡਾ ਜਾਂ ਚੰਡੀਗੜ੍ਹ।
ਮਤਲਬ ਪਰਿਵਾਰਕ ਤੌਰ ਦੇ ਉੱਤੇ ਇਕੱਠੇ ਹੀ ਹੋ?
ਉਹ ਆਉਂਦੇ ਜਾਂਦੇ ਰਹਿੰਦੇ। ਹਾਂਜੀ,
ਪਰਿਵਾਰਕ ਤੌਰ ਦੇ ਉੱਤੇ ਇਕੱਠੇ ਹੀ ਹੋ ਤੁਸੀਂ?
ਹਾਂਜੀ ਹਾਂਜੀ, ਆਉਂਦੇ ਜਾਂਦੇ ਰਹਿੰਦੇ ਹਾਂ, ਬਿਲਕੁਲ। ਹਾਂਜੀ ਹਾਂਜੀ, ਉਹ ਤਾਂ ਕੋਈ ਚਾਹੇ ਕੁਛ ਵੀ ਹੈ ਜੀ, ਮਾਂ ਪਿਓ ਭੈਣ ਭਰਾਵਾਂ ਨਾਲ ਥੋੜਾ ਅੱਡ ਹੋ ਸਕਦਾ।
ਜੀ ਜੀ ਜੀ।
ਉਹ ਤਾਂ ਹੁਣ ਜੇ ਪਹਿਲਾਂ ਸੁਖਬੀਰ ਜੀ ਤੇ ਮੈਂ ਤਾਂ ਕਿੰਨੀ ਇਹਨਾਂ 'ਚ ਆਪਸ ਵਿੱਚ ਕੁੜੱਤਣ ਆ ਗਈ ਸੀ, ਫਿਰ ਵੀ ਦੇਖੋ ਤੁਸੀਂ ਆਪਸ ਵਿੱਚ ਫਿਰ ਨੇੜੇ ਹੋਈ।
ਹੂੰ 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 ਹੂੰ
ਹੁਣ ਆਪੋਜੀਟ ਪਾਰਟੀਆਂ ਹੈ ਉਹ ਵੀ, ਤੇ ਤਾਂ ਵੀ ਉਹਨਾਂ ਦੀ ਠੀਕ ਹੈ ਆਪਦੀ ਇਕੁਏਸ਼ਨ, ਮਤਲਬ ਆਪਸ ਵਿੱਚ ਹੈਗਾ ਉਹਨਾਂ ਦਾ ਮੇਲ ਮਿਲਾਪ।
ਜੀ ਜੀ ਜੀ। ਅੱਛਾ, ਜੇ ਤੁਹਾਨੂੰ ਪਾਰਟੀ ਲਈ ਇੱਧਰੋਂ ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਦੋਂ ਤੁਸੀਂ ਜਾਣ ਤੋਂ ਪਹਿਲਾਂ ਤੁਹਾਨੂੰ ਮਨਾਉਣ ਵਾਸਤੇ sukhbir singh badal ਜਾਂ ਹੋਰ ਲੀਡਰਸ਼ਿਪ ਨੇ ਕਿੰਨਾ ਕੁ ਜ਼ੋਰ ਲਾਇਆ?
ਉਹ ਕਿ ਤਾਂ ਇਸ ਬੰਦੇ ਮਤਲਬ ਕਿ ਕਿਹਾ ਸੀਗਾ ਉਹਨਾਂ ਨੇ ਵੀ ਹਾਂ ਦੇਖ ਲਓ ਤੁਸੀਂ, ਮਤਲਬ ਵੀ ਇਸ ਚੀਜ਼ ਬਾਰੇ ਸੋਚ ਲਓ। ਤੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ, ਮੇਰਾ ਥੋੜ੍ਹਾ ਜਿਹਾ ਜਿਵੇਂ ਵਾਈਫ ਦਾ ਮਨ ਸੀਗਾ ਵੀ ਮੈਂ ਹੁਣ ਇੱਧਰਲੇ ਪਾਸੇ ਜੋਬ ਨਹੀਂ ਕਰਨੀ ਤੇ ਮੈਂ ਇੱਕ ਨੈਸ਼ਨਲ ਲੈਵਲ ਤੇ ਮੈਂ ਕੋਈ ਇੱਧਰ ਪੋਲੀਟੀਕਲ ਫੀਲਡ 'ਚ ਆ ਕੇ ਕੰਮ ਕਰਨਾ। ਤੇ ਉਹ ਥੋੜ੍ਹਾ ਫਿਰ ਮੈਨੂੰ ਵੀ ਉਸ ਪਾਸੇ ਸਪੋਰਟ ਕਰਨੀ ਪੈਣੀ ਸੀਗੀ ਵੀ ਜੇ ਨਹੀਂ ਕਰਦੇ ਫਿਰ ਉਹ ਵੀ ਨਹੀਂ ਠੀਕ।
ਜੀ
ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਕੋਈ ਨਹੀਂ, ਇਹ ਤੁਹਾਡਾ ਮਨ ਹੈ ਤੇ ਫਿਰ ਆਪਾਂ ਤੇ ਕਰ ਲਵਾਂਗੇ।
ਜੀ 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 ਜੀ। ਮੇਰਾ ਅਖੀਰਲਾ ਸਵਾਲ ਆ ਮਲੂਕਾ ਸਾਹਿਬ, ਤੁਹਾਡੇ ਵਾਈਫ ਚਲੋ ਜੌਬ ਸੀਗੇ ਉਸ ਵੇਲੇ ਵੀ ਉਹਨਾਂ ਨੂੰ ਜਿੱਦਾਂ ਖਬਰਾਂ ਲੱਗੀਆਂ ਕਿ ਉਹਨਾਂ ਨੂੰ ਮਤਲਬ ਕਹਿ ਲਓ ਕਿ ਸਾਈਡਲਾਈਨ ਕੀਤਾ ਹੋਇਆ ਸੀ, ਭਾਵ ਕਿ ਕੋਈ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਨਹੀਂ ਹੋਈ ਸੀਗੀ ਸਰਕਾਰ ਨੇ, ਹੈ ਨਾ? ਤਾਂ ਕੀ ਇਸ ਤਰ੍ਹਾਂ ਦਾ ਵੀ ਕੋਈ ਦਬਾਅ ਸੀਗਾ ਕਿ ਉਹ ਪੋਲੀਟੀਕਲੀ ਕਰਕੇ ਉਹਨਾਂ ਨੂੰ ਸਫਰ ਕਰਨਾ ਪੈ ਰਿਹਾ ਸੀਗਾ, ਇਸ ਕਰਕੇ ਉਹਨਾਂ ਨੂੰ ਜਿਹੜਾ ਉਹ ਪਾਸੇ ਤੇ ਰੱਖਿਆ ਗਿਆ, ਭਾਵ ਕਿ ਅਹਿਮ ਜ਼ਿੰਮੇਵਾਰੀਆਂ ਤੋਂ ਕਿਨਾਰਾ ਕਰਕੇ ਦਿੱਤਾ ਗਿਆ, ਇਸ ਤਰ੍ਹਾਂ ਦੀ ਕੋਈ ਵੱਡੀ ਪੋਸਟ ਨਹੀਂ ਦਿੱਤੀ ਗਈ, ਜਾਂ ਕੋਈ ਹੋਰ ਕਾਰਨ ਸੀਗਾ ਉਹ?
ਕਿਵੇਂ? ਮੈਂ ਸਮਝਿਆ ਨਹੀਂ ਤੁਹਾਡੀ।
ਮੈਂ ਪੁੱਛ ਰਿਹਾ ਜੀ, ਜਿਹੜੇ ਤੁਹਾਡੇ ਵਾਈਫ ਨੇ ਪਰਮਪਾਲ ਕੌਰ ਸਿੱਧੂ ਜੀ, ਜਦੋਂ ਜੌਬ ਦੇ ਵਿੱਚ ਸੀਗੇ, ਹੁਣ ਤੋਂ ਭਾਵ ਕਿ ਇਹ ਸਰਕਾਰ ਜਾਂ ਅਕਾਲੀ ਸਰਕਾਰ ਤੋਂ ਬਾਅਦ ਦੀ ਗੱਲ ਕਰ ਰਿਹਾ ਮੈਂ, ਕਾਂਗਰਸ ਸਰਕਾਰ ਵੇਲੇ ਵੀ ਜਾਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਵੇਲੇ ਵੀ, ਉਸ ਵੇਲੇ ਉਹਨਾਂ ਨੂੰ ਜਿੱਦਾਂ ਖਬਰਾਂ ਲੱਗੀਆਂ ਕਿ ਇਹਨਾਂ ਨੂੰ ਜਿਹੜਾ ਕਿ ਥੋੜਾ ਸਾਈਡਲਾਈਨ ਦੇ ਉੱਪਰ ਕਰਕੇ ਰੱਖਿਆ ਗਿਆ, ਭਾਵ ਕਿ ਇਹਨਾਂ ਨੂੰ ਜ਼ਿੰਮੇਵਾਰੀਆਂ ਵੱਡੀਆਂ ਨਹੀਂ ਦਿੱਤੀਆਂ ਗਈਆਂ।
ਹੂੰ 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 ਉਹਨਾਂ ਨੂੰ ਥੋੜਾ, ਹਾਂ, ਜਿਵੇਂ ਦੀ ਯੋਗਤਾ ਨੂੰ, ਲਿਆਕਤ ਨੂੰ ਜਾਂ ਉਹਨਾਂ ਦੇ ਕੰਮ ਕਰਨ ਦੀ ਭਾਵਨਾ ਨੂੰ ਤੇ ਉਹਨੂੰ ਨਾ ਸਮਝਿਆ ਨਹੀਂ ਗਿਆ।
ਹੂੰ
ਉਹਨੂੰ ਇਸ ਕਰਕੇ ਜੋੜੀ ਰੱਖਿਆ ਕਿ ਹਾਂ ਉਹ ਅਕਾਲੀ ਦਲ ਫੈਮਿਲੀ ਨੂੰ ਬਿਲੋਂਗ ਕਰਦੇ ਆ, ਉਹ ਮਲੂਕਾ ਸਾਹਿਬ ਦੇ ਡਾਟਰ ਇਨ ਲਾ ਆ, ਬਸ ਇਸ ਕਰਕੇ ਉਹਨਾਂ ਨਾਲ ਜਿਹੜੀ ਹੈਗੀ ਉਹ ਬੇਇਨਸਾਫੀ ਕੀਤੀ ਜਾਂਦੀ ਰਹੀ।
ਜੀ ਜੀ ਜੀ। ਅੱਛਾ, ਇਸ ਗੱਲ ਕਰਕੇ ਵੀ ਥੋੜਾ ਉਹਨਾਂ ਨੂੰ ਪਿੰਚ ਹੋਇਆ ਕਿ ਲੱਗਿਆ ਕਿ ਕਿਤੇ ਨਾ ਕਿਤੇ ਯਾਰ ਸਿਆਸਤ 'ਚ ਹੀ ਚਲੇ ਜਾਈਏ ਫਿਰ ਜੌਬ ਛੱਡ ਕੇ ਇੱਧਰੋਂ?
ਉਹ ਮੈਂ ਪਹਿਲਾਂ ਦੱਸਿਆ ਨਾ ਤੁਹਾਨੂੰ ਜਿਵੇਂ ਵੀ ਉਹਨਾਂ ਦਾ ਮਨ ਹੈ, ਉਹਨਾਂ ਦਾ ਹਮੇਸ਼ਾ ਹੀ ਹੁੰਦਾ ਵੀ ਹਾਂ ਪਹਿਲਾਂ ਜਿਵੇਂ ਕੰਮ ਕੀਤਾ ਫੀਲਡ ਦੇ ਵਿੱਚ, ਉਹਨੂੰ ਇਹ ਹੁੰਦਾ ਵੀ ਮੈਂ ਹਾਂ ਕੁਛ ਨਾ ਕੁਛ ਕਰਾਂ, ਮੈਂ ਪਬਲਿਕ ਵਾਸਤੇ, ਪੰਜਾਬ ਵਾਸਤੇ ਹੋਰ ਜਿੰਨਾ ਕੁਛ ਮੈਂ ਕਰ ਸਕਦਾ, ਉਹ ਹਮੇਸ਼ਾ ਉਹਦੀ ਰੁਚੀ ਰਹਿੰਦੀ ਹੈ।
ਜੀ। ਜੀ ਜੀ
ਸੋ ਇਸ ਕਰਕੇ ਉਹਨਾਂ ਦੀ ਇਹ ਸੀਗੀ ਭਾਵਨਾ ਵੀ ਹਾਂ ਮੈਂ ਫੀਲਡ ਐਸਾ ਚੁਣਾ ਜਿਹਦੇ ਵਿੱਚ ਮੈਂ ਵੱਧ ਤੋਂ ਵੱਧ ਕੰਮ ਕਰ ਸਕਾਂ ਤੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਹਾਂ ਵੀ ਮੈਂ ਪੂਰੀ ਤਰ੍ਹਾਂ ਇਸ ਪਾਸੇ ਸਮਰਪਿਤ ਹਾਂ ਤੇ ਇਹਨੂੰ ਵਧੀਆ ਕਰ ਸਕਦੇ ਹਾਂ ਆਪਣੇ।
ਠੀਕ ਜੀ।
ਸੋ ਆਪਦੀ ਸਟੇਟ ਵਾਸਤੇ ਹੁਣ ਵਧੀਆ ਜਿੰਨਾ ਕੋਈ ਹੋ ਸਕੂਗਾ ਅੱਛਾ ਕੰਮ ਕਰਾਂਗੇ। ਕਿਸੇ ਨੂੰ ਐਵੇਂ ਨਿੰਦਾ ਕਰਨ ਦੀ ਬਜਾਏ, ਕਿਸੇ ਦੇ ਚੀਕਾਂ ਸੁੱਟਣ ਦੀ ਬਜਾਏ, ਨਾ ਉਹਨਾਂ 'ਚ ਕੁਛ ਮਿਲਦਾ, ਨਾ ਕੋਈ ਪਬਲਿਕ ਨੂੰ ਉਹਨਾਂ ਗੱਲਾਂ ਦਾ ਫਾਇਦਾ ਹੁੰਦਾ। ਜੋ in the interest of public and interest of state ਹੈ, ਉਹ ਕੰਮ ਕਰਾਂਗੇ, ਉਹਦੇ ਤੇ ਜ਼ੋਰ ਦੇਵਾਂਗੇ।
Okay sir, okay, thank you so much Maluka Sahib ਜੀ, thank you sir.
okay ਜੀ, thank you ਜੀ, thank you, okay ਜੀ।
ਸੋ ਇਹ ਸਨ gurpreet singh maluka, ਜਿਨ੍ਹਾਂ ਨੇ ਗੱਲਬਾਤ ਕੀਤੀ ਆ, ਤਾਂ ਜਿਨ੍ਹਾਂ ਨੇ ਕੁਝ ਕੁ ਪੱਤੇ ਖੋਲ੍ਹੇ ਤੇ ਕੁਝ ਕੁ ਪੱਤੇ ਹਾਲੇ ਤੱਕ ਉਹਨਾਂ ਨੇ ਰੱਖੇ ਹੋਏ ਆ, ਭਾਵ ਕਿ ਆਉਣ ਵਾਲੇ ਟਾਈਮ ਦੇ ਵਿੱਚ ਖੋਲ੍ਹਣਗੇ। ਉਮੀਦ ਕਰਦੇ ਹਾਂ ਤੁਸੀਂ ਇਸ ਇੰਟਰਵਿਊ ਨੂੰ ਪਿਆਰ ਦਿਓਗੇ, ਅੱਗੇ ਵੀ ਸ਼ੇਅਰ ਕਰਿਓ। ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਕਿਸੇ ਨਵੇਂ ਐਪੀਸੋਡ 'ਚ ਫਿਰ ਜੁੜਾਂਗੇ। ਸਾਰਿਆਂ ਨੂੰ ਦੁਬਾਰਾ ਫਿਰ ਤੋਂ ਸਤਿ ਸ੍ਰੀ ਅਕਾਲ।